ਦੋਸਤੀ ਉਹ ਜੋ ਜਨਮਾਂ ਜਨਮਾਂ ਤੱਕ ਸਾਥ ਨਿਭਾਵੇ। ਦੋਸਤੀ ਉਹ ਨਾ ਹੋਵੇ ਜਿਹੜੀ ਖਾਣ ਪੀਣ ਪਿੱਛੇ ਜਾਵੇ। ਦੋਸਤ ਉਹ ਨਾ ਹੋਣ ਜਿਹੜੇ ਤੁਹਾਡੀ ਜੇਬ ਵੱਲ ਦੇਖਣ। ਜਦੋਂ ਤੁਹਾਡੇ ਕੋਲੇ ਪੈਸੇ ਖਤਮ ਹੋ ਜਾਣ ਤਾਂ ਦੋਸਤੀ ਵੀ ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਦੋਸਤ ਨਹੀਂ ਹੋਣੇ ਚਾਹੀਦੇ। ਦੋਸਤੋ, ਅੱਜ ਦੀ ਕਹਾਣੀ ਇਹਨਾਂ ਦੋਸਤਾਂ 'ਤੇ ਆਧਾਰਿਤ ਹੈ। ਕਹਾਣੀ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਨਾ। ਪਿੰਡ ਦੀ ਮਿੱਟੀ ਅਤੇ ਦੋਸਤੀ ਦਾ ਬੀਜ। ਬਲਦੇਵ ਸਿੰਘ ਅਤੇ ਗੁਰਦੇਵ ਸਿੰਘ ਪਿੰਡ ਦੇ ਇੱਕੋ ਸਕੂਲ, ਇੱਕੋ ਗਲੀ ਅਤੇ ਇੱਕੋ ਖੇਤ ਵਿੱਚ ਵੱਡੇ ਹੋਏ ਸਨ। ਗੁਰਦੇਵ ਸਿੰਘ ਨੂੰ ਲਿਖਣ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਜਦ ਕਿ ਬਲਦੇਵ ਸਿੰਘ ਨੂੰ ਮਿੱਟੀ ਨਾਲ ਬਹੁਤ ਜ਼ਿਆਦਾ ਪਿਆਰ ਸੀ। ਖੇਤਾਂ ਵਿੱਚ ਕੰਮ ਕਰਨਾ, ਗੋਭੀਆਂ ਪਾਉਣਾ, ਰੋਜੀ ਰੋਟੀ ਦੀ ਕਦਰ ਕਰਨੀ। ਗੁਰ ਗੁਰਦੇਵ ਦੇ ਮਾਤਾ ਪਿਤਾ ਵਧੀਆ ਢੰਗ ਨਾਲ ਜ਼ਿੰਦਗੀ ਜੀ ਰਹੇ ਸੀ ਅਤੇ ਜਦਕਿ ਬਲਦੇਵ ਦੀ ਮਾਤਾ ਕਾਫੀ ਜ਼ਿਆਦਾ ਬਿਮਾਰ ਰਹਿੰਦੀ ਸੀ। ਵਾਅਦੇ ਦੀ ਮਿੱਠੀ ਗੂੰਜ। ਜਦੋਂ ਗੁਰਦੇਵ ਸਿੰਘ ਨੇ ਪਟਿਆਲਾ ਯੂਨੀਵਰਸਿਟੀ 'ਚ ਸਕਾਲਰਸ਼ਿਪ ਲੈ ਲਈ ਤਾਂ ਸਾਰੇ ਪਿੰਡ ਨੇ ਵਧਾਈਆਂ ਦਿੱਤੀਆਂ। ਜਦੋਂ ਗੁਰਦੇਵ ਸਿੰਘ ਪੜ੍ਹਨ ਲਈ ਬਾਹਰ ਜਾ ਰਿਹਾ ਸੀ ਤਾਂ ਉਸਨੇ ਬਲਦੇਵ ਸਿੰਘ ਨੂੰ ਕਿਹਾ ਕਿ ਮੈਂ ਬਾਹਰ ਜਾ ਰਿਹਾ ਹਾਂ, ਜੇ ਮੈਂ ਮੁੜ ਕੇ ਵਾਪਸ ਨਾ ਆ ਸਕਿਆ ਤਾਂ ਤੂੰ ਮੇਰੇ ਮਾਪਿਆਂ ਨੂੰ ਆਪਣੇ ਮਾਪਿਆਂ ਵਾਂਗ ਰੱਖੀਂ। ਤਾਂ ਬਲਦੇਵ ਸਿੰਘ ਹੱਸ ਕੇ ਕਿਹਾ, ਇਹ ਮੇਰਾ ਵਾਅਦਾ ਹੈ, ਪਰ ਮੈਂ ਤਾਂ ਤੇਰੇ ਮਾਪਿਆਂ ਨੂੰ ਪਹਿਲਾਂ ਹੀ ਆਪਣੇ ਮਾਪੇ ਮੰਨ ਬੈਠਾ ਹਾਂ। ਤੂੰ ਤਾਂ ਜ਼ਿੰਦਗੀ ਦੇ ਪੰਨੇ ਕਾਗਜ਼ 'ਤੇ ਲਿਖਦਾ ਹੈ, ਮੈਂ ਤਾਂ ਇਹ ਪੰਨੇ ਆਪਣੇ ਦਿਲ ਉੱਤੇ ਲਿਖ ਰਿਹਾ ਹਾਂ। ਤੂੰ ਆਪਣੀ ਕਲਮ ਨਾਲ ਲਿਖੇਂਗਾ, ਮੈਂ ਸਿਰਫ ਆਪਣੇ ਦਿਲ ਵਿੱਚ ਪ੍ਰੇਮ ਨਾਲ ਇਹ ਕੰਮ ਕਰਾਂਗਾ। ਤੂੰ ਤਾਂ ਆਪਣੀ ਕਿਤਾਬ ਦੇ ਉੱਤੇ ਲਿਖੇਂਗਾ, ਮੈਂ ਆਪਣੀ ਜ਼ਿੰਦਗੀ ਵਿੱਚ ਇਹ ਲਿਖ ਚੁੱਕਿਆ ਕਿ ਤੇਰੇ ਮਾਪੇ ਮੇਰੇ ਮਾਪੇ ਇੱਕ ਨੇ। ਮੈਂ ਤੇਰੇ ਮਾਪਿਆਂ ਨੂੰ ਆਪਣੇ ਮਾਪਿਆਂ ਤੋਂ ਵੀ ਵੱਧ ਕੇ ਰੱਖਾਂਗਾ, ਇਹ ਮੇਰਾ ਵਾਅਦਾ ਹੈ। ਪਹਿਚਾਣ ਦੀ ਖਾਮੋਸ਼ੀ। ਗੁਰਦੇਵ ਨੇ ਸ਼ਹਿਰ ਜਾ ਕੇ ਕੋਈ ਖੱਤ ਵੀ ਨਾ ਲਿਖਿਆ, ਆਪਣੇ ਮਾਪਿਆਂ ਦੀ ਕੋਈ ਖਬਰ ਸਾਰ ਨਾ ਲਈ। ਪਿੰਡ ਦੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਬਲਦੇਵ ਸਿੰਘ ਬੇਵਕੂਫ ਹੈ, ਕਿਉਂਕਿ ਉਹ ਕਿਸੇ ਦੇ ਲਈ ਆਪਣੀ ਜ਼ਿੰਦਗੀ ਗਵਾ ਰਿਹਾ ਹੈ। ਉੱਧਰੋਂ ਬਲਦੇਵ ਸਿੰਘ ਹਰ ਰੋਜ਼ ਗੁਰਦੇਵ ਸਿੰਘ ਦੇ ਮਾਪਿਆਂ ਨੂੰ ਸਵੇਰੇ ਸਵੇਰੇ ਪਰੌਂਠੇ ਬਣਾ ਕੇ ਖਵਾਉਂਦਾ, ਦੁਪਹਿਰ ਦਾ ਖਾਣਾ ਬਣਾ ਕੇ ਖਵਾਉਂਦਾ, ਰਾਤ ਦਾ ਖਾਣਾ ਬਣਾ ਕੇ ਖਵਾਉਂਦਾ ਅਤੇ ਰਾਤ ਨੂੰ ਉਹਨਾਂ ਦਾ ਹੱਥ ਪੈਰ ਘੁੱਟ ਕੇ ਉਹਨਾਂ ਨੂੰ ਸਵਾ ਦਿੰਦਾ, ਚੈਨ ਦੀ ਨੀਂਦ ਸਵਾ ਦਿੰਦਾ। ਪਰ ਲੋਕਾਂ ਦੀ ਜਿਹੜੀ ਸੋਚ ਸੀ ਉਹ ਕੁਝ ਹੋਰ ਸੀ। ਉਹ ਬਲਦੇਵ ਸਿੰਘ ਨੂੰ ਬੇਵਕੂਫ, ਪਾਗਲ ਸਮਝ ਰਹੀ ਸੀ, ਕਿਉਂਕਿ ਉਹ ਗੁਰਦੇਵ ਸਿੰਘ ਦੇ ਮਾਪਿਆਂ ਦੀ ਸੇਵਾ ਕਰਦਾ ਸੀਗਾ।
ਇੱਕ ਅਣਜਾਣੀ ਚਿੱਠੀ। ਇੱਕ ਦਿਨ ਇੱਕ ਡਾਕੀਆ ਚਿੱਠੀ ਲੈ ਕੇ ਆਉਂਦਾ ਹੈ, ਜੋ ਕਿ ਚਿੱਠੀ ਗੁਰਦੇਵ ਸਿੰਘ ਦੀ ਸੀ, ਜਿਸ ਵਿੱਚ ਉਸਨੇ ਲਿਖਿਆ ਸੀ ਕਿ ਬਈ ਬਲਦੇਵ ਸਿੰਘ, ਮੈਂ ਤੇਰੇ ਮੂਹਰੇ ਫਿੱਕਾ ਪੈ ਗਿਆ ਹਾਂ। ਅੱਜ ਮੇਰੇ ਕੋਲ ਇੱਜ਼ਤ ਵੀ ਹੈ, ਪੈਸਾ ਵੀ ਹੈ, ਪਰ ਮੇਰੇ ਕੋਲ ਉਹ ਸ਼ਾਂਤੀ ਨਹੀਂ ਜੋ ਤੇਰੇ ਪੈਰਾਂ ਹੇਠਾਂ ਸੀ। ਮੈਂ ਵਾਪਸ ਆ ਰਿਹਾ ਹਾਂ। ਮੁੜ ਮਿਲਾਪ। ਇੱਕ ਦਿਨ ਗੁਰਦੇਵ ਨੇ ਵਾਪਸ ਆਉਣਾ ਸੀ। ਪਿੰਡ ਵਿੱਚ ਗੱਲ ਚੱਲ ਪਈ, ਗੁਰਦੇਵ ਸਿੰਘ ਵਾਪਸ ਆ ਰਿਹਾ ਹੈ। ਜਦੋਂ ਵਾਪਸ ਆਇਆ, ਬਲਦੇਵ ਸਿੰਘ ਨੂੰ ਮਿਲਿਆ, ਪਰ ਉਸ ਨੂੰ ਉਸਦੇ ਮਾਪੇ ਨਹੀਂ ਮਿਲੇ, ਕਿਉਂਕਿ ਉਹ ਇਸ ਦੁਨੀਆ ਤੋਂ ਅਲੋਪ ਹੋ ਗਏ ਸੀ। ਫਿਰ ਗੁਰਦੇਵ ਸਿੰਘ ਨੇ ਬੜਾ ਪਛਤਾਵਾ ਕੀਤਾ, ਬਹੁਤ ਰੋਇਆ ਅਤੇ ਬਲਦੇਵ ਸਿੰਘ ਨਾਲ ਬਹਿ ਕੇ ਆਪਣੇ ਮਾਪੇ ਦੀਆਂ ਚੰਗੀਆਂ ਯਾਦਾਂ ਨੂੰ ਤਾਜ਼ਾ ਕੀਤਾ। ਗੁਰਦੇਵ ਸਿੰਘ ਕਹਿੰਦਾ ਕਿ ਤੂੰ ਆਪਣੇ ਲਈ ਨਹੀਂ, ਮੇਰੇ ਲਈ ਜੀ। ਗੁਰਦੇਵ ਸਿੰਘ ਕਹਿੰਦਾ, ਵੀਰ, ਅਸਲ ਵਿੱਚ ਤੂੰ ਹੀ ਹੀਰੋ ਨਿਕਲਿਆ। ਤੂੰ ਮੇਰੇ ਮਾਪਿਆਂ ਨੂੰ ਆਪਣੇ ਮਾਪਿਆਂ ਨਾਲੋਂ ਵੀ ਵੱਧ ਪਿਆਰ ਦਿੱਤਾ। ਮੈਂ ਬੇਭਾਗਾ, ਨਾ ਉਹਨਾਂ ਦਾ ਹਾਲ ਜਾਣ ਸਕਿਆ, ਨਾ ਉਹਨਾਂ ਦੀ ਚਿਤਾ ਨੂੰ ਅਰਥੀ ਦੇ ਸਕਿਆ। ਮੇਰੇ ਤੋਂ ਮਾੜੇ ਕਰਮ ਕਿਹਦੇ ਹੋ ਸਕਦੇ ਹਨ? ਬਲਦੇਵ ਦੀ ਖਾਮੋਸ਼ੀ ਨੂੰ ਗੁਰਦੇਵ ਦੀ ਕਲਮ ਮਿਲ ਗਈ। ਉਸਨੇ ਉਸ ਉੱਪਰ ਇੱਕ ਕਿਤਾਬ ਲਿਖੀ, ਜਿਸ ਦਾ ਨਾਮ ਉਹ ਸਾਂਝ ਹੋ ਗਿਆ ਨਾਂ ਰੱਖੀ, ਜਿਸ ਨੇ ਕਈ ਇਨਾਮ ਜਿੱਤੇ ਅਤੇ ਕਿਤਾਬ ਦੇ ਕਵਰ ਉੱਤੇ ਲਿਖਿਆ, ਇਹ ਕਿਤਾਬ ਉਸ ਆਦਮੀ ਲਈ ਹੈ ਜੋ ਆਪਣਾ ਦਰਦ ਛੱਡ ਕੇ ਕਿਸੇ ਹੋਰ ਲਈ ਜੀ ਲਿਆ। ਉਹ ਜੋ ਆਪਣਾ ਨਹੀਂ ਰਿਹਾ, ਪਰ ਸਭ ਦਾ ਹੋ ਗਿਆ। ਗੁਰਦੇਵ ਸਿੰਘ ਕਹਿੰਦਾ, ਵੀਰ, ਅਸਲ ਵਿੱਚ ਤੂੰ ਹੀ ਹੀਰੋ ਨਿਕਲਿਆ। ਤੂੰ ਮੇਰੇ ਮਾਪਿਆਂ ਨੂੰ ਆਪਣੇ ਮਾਪਿਆਂ ਨਾਲੋਂ ਵੀ ਵੱਧ ਪਿਆਰ ਦਿੱਤਾ। ਮੈਂ ਬੇਭਾਗਾ, ਨਾ ਉਹਨਾਂ ਦਾ ਹਾਲ ਜਾਣ ਸਕਿਆ, ਨਾ ਉਹਨਾਂ ਦੀ ਚਿਤਾ ਨੂੰ ਅਰਥੀ ਦੇ ਸਕਿਆ। ਮੇਰੇ ਤੋਂ ਮਾੜੇ ਕਰਮ ਕਿਹਦੇ ਹੋ ਸਕਦੇ ਹਨ? ਬਲਦੇਵ ਦੀ ਖਾਮੋਸ਼ੀ ਨੂੰ ਗੁਰਦੇਵ ਦੀ ਕਲਮ ਮਿਲ ਗਈ। ਉਸਨੇ ਉਸ ਉੱਪਰ ਇੱਕ ਕਿਤਾਬ ਲਿਖੀ, ਜਿਸ ਦਾ ਨਾਮ ਉਹ ਸਾਂਝ ਹੋ ਗਿਆ ਨਾਂ ਰੱਖੀ, ਜਿਸ ਨੇ ਕਈ ਇਨਾਮ ਜਿੱਤੇ ਅਤੇ ਕਿਤਾਬ ਦੇ ਕਵਰ ਉੱਤੇ ਲਿਖਿਆ, ਇਹ ਕਿਤਾਬ ਉਸ ਆਦਮੀ ਲਈ ਹੈ ਜੋ ਆਪਣਾ ਦਰਦ ਛੱਡ ਕੇ ਕਿਸੇ ਹੋਰ ਲਈ ਜੀ ਲਿਆ। ਉਹ ਜੋ ਆਪਣਾ ਨਹੀਂ ਰਿਹਾ, ਪਰ ਸਭ ਦਾ ਹੋ ਗਿਆ।